ਅਸੀਂ 21 ਮਈ ਤੱਕ ਇੱਕ ਤੁਮਕਾ ਵੀ ਹੋਰ ਪਾਣੀ ਦਾ ਹਰਿਆਣਾ ਨੂੰ ਨਹੀਂ ਦੇਵਾਂਗੇ। ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਕੋਲੇ ਕੇਂਦਰ ਸਰਕਾਰ ਹੈ, ਅਸੀਂ ਬਾਂਹ ਮਰੋੜਾਂਗੇ, ਧੌਣ ਤੇ ਗੋਡਾ ਰੱਖਾਂਗੇ, ਪਾਣੀ ਆ ਜਾਊਗਾ। ਅਸੀਂ ਆਪਣੀ ਫੌਜ ਨਾਲ ਖੜੇ ਹਾਂ, ਆਪਣੇ ਦੇਸ਼ ਨਾਲ ਖੜੇ ਹਾਂ। ਇਹਦੇ ਵਿੱਚ ਇੱਕ BBMB ਦਾ ਅਧਿਕਾਰੀ ਅੱਧੀ ਰਾਤ ਨੂੰ ਆਉਂਦਾ ਹੈ, ਆ ਕੇ ਚੋਰੀ ਛਿਪੇ ਪਾਣੀ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਈਗੋ ਪ੍ਰੋਬਲਮ ਬਣਾ ਰਹੇ ਹੋ, ਜਦ ਕਿ ਪੰਜਾਬ ਚਾਹੁੰਦਾ ਨਹੀਂ ਕਿ ਅਸੀਂ ਤਾਂ ਆਪਣਾ ਭਰਾ ਮੰਨਦੇ ਹਾਂ ਹਰਿਆਣਾ ਨੂੰ ਵੀ, ਰਾਜਸਥਾਨ ਨੂੰ ਵੀ, 50 ਸਾਲਾਂ ਤੋਂ ਪਾਣੀ ਦੇ ਰਹੇ ਹਾਂ। ਉਹ ਕਹਿੰਦੀ ਸੀ ਸ਼ਰੂਤੀ ਚੌਧਰੀ, ਇਹਨਾਂ ਦੀ ਜਿਹੜੀ ਹਰਿਆਣਾ ਦੀ ਪਾਵਰ ਮਿਨਿਸਟਰ ਹੈ, ਕਿ ਅਸੀਂ ਸੁਪਰੀਮ ਕੋਰਟ 'ਚ ਜਾਵਾਂਗੇ। ਅਜੇ ਤੱਕ ਤਾਂ ਸੁਪਰੀਮ ਕੋਰਟ 'ਚ ਗਏ ਨਹੀਂ। ਯਮੁਨਾ ਦਾ ਪਾਣੀ ਹਰਿਆਣਾ ਯੂਜ਼ ਕਰਦਾ ਹੈ। ਤੁਸੀਂ ਸ਼ਾਰਦਾ ਦੇ ਨਾਲ ਲਿੰਕ ਅਪ ਜਿਹੜਾ ਬਾਰ-ਬਾਰ ਕਹਿ ਰਹੇ ਹੈ, ਤੁਸੀਂ ਕੇਂਦਰ ਸਰਕਾਰ ਤੋਂ, ਤੁਸੀਂ ਜੇ ਤੁਹਾਡਾ ਜ਼ੋਰ ਚੱਲਦਾ ਤੁਸੀਂ ਉੱਥੋਂ ਕਰੋ। ਤੁਸੀਂ ਪੰਜਾਬ ਤੇ ਹੀ ਅੱਖ ਕਿਉਂ ਰੱਖੀ ਹੋਈ ਹੈ? ਪੰਜਾਬ ਦੇ ਕਿਸਾਨਾਂ ਦਾ ਹੱਕ ਕਿਉਂ ਮਾਰਨਾ ਚਾਹੁੰਦੇ ਹੋ? BBMB ਨੂੰ ਇਹ ਕਿਹਾ ਗਿਆ ਕਿ ਦੇਖੋ, ਪਿਛਲੀਆਂ ਸਰਕਾਰਾਂ, ਰਵਾਇਤੀ ਸਰਕਾਰਾਂ ਜੋ ਕਰਦੀਆਂ ਮਰਜ਼ੀ ਹੋਣ, ਸਾਡੇ ਨਾਲ ਕਾਨੂੰਨ ਦੀ ਪਾਲਣਾ, ਸੰਵਿਧਾਨ ਦੀ ਪਾਲਣਾ ਕਰਨੀ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ ਜੀ, ਇਸ ਵੇਲੇ ਤੁਸੀਂ ਵੇਖ ਰਹੇ ਹੋ Punjab Lok Awaz, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਦਰਸ਼ਕੋ, ਵੈਸੇ ਤਾਂ ਪੰਜਾਬ ਦੇ ਬਹੁਤ ਸਾਰੇ ਅਜਿਹੇ ਮੁੱਦੇ ਨੇ ਜੋ ਇਸ ਵੇਲੇ ਅਣਸੁਲਝੇ ਨੇ ਤੇ ਪਤਾ ਨਹੀਂ ਕਦੋਂ ਉਹ ਮੁੱਦੇ ਜਿਹੜੇ ਨੇ ਰਾਹ ਤੇ ਪੈਣਗੇ, ਪਰ ਇਸ ਵੇਲੇ ਜੋ ਕਰੰਟ ਮੁੱਦਾ ਹੈ, ਜੋ ਭਖਿਆ ਹੋਇਆ ਮੁੱਦਾ ਹੈ, ਉਹ ਹੈ ਪਾਣੀਆਂ ਦਾ ਮੁੱਦਾ। ਜੀ ਹਾਂ, BBMB ਵੱਲੋਂ ਜਦੋਂ ਬੀਤੀ ਰਾਤ ਨੂੰ ਇੱਕ ਜਦੋਂ ਅਧਿਕਾਰੀ ਪਾਣੀ ਛੱਡਣ ਦੀ ਕੋਸ਼ਿਸ਼ ਕਰਦਾ ਜ਼ਬਰਦਸਤੀ, ਉਸ ਤੋਂ ਬਾਅਦ ਮੁੱਦਾ ਇੰਨਾ ਕੁ ਜ਼ਿਆਦਾ ਭਖ ਜਾਂਦਾ। ਅੱਜ ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਸਾਹਿਬ ਜੋ ਨੇ ਉਹ ਵੀ ਨੰਗਲ ਡੈਮ ਪਹੁੰਚੇ ਹੋਏ ਨੇ। ਜੋ ਇਸ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਇਸ ਵੇਲੇ ਆਪ ਦੇ ਬੁਲਾਰੇ ਬੱਬੀ ਬਾਦਲ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਬਹੁਤ ਮਿਹਰਬਾਨੀ ਰੂਹੀ ਜੀ, thank you.
Sir, ਜਿਵੇਂ ਕਿ ਹੁਣ ਜੋ BBMB ਦਾ ਜੋ ਮੁੱਦਾ ਹੈ ਇਸ ਵੇਲੇ ਬਹੁਤ ਜ਼ਿਆਦਾ ਭਖਿਆ ਹੋਇਆ ਹੈ, ਪੰਜਾਬ ਕਹਿੰਦਾ ਅਸੀਂ ਬਿਲਕੁਲ ਵੀ ਪਾਣੀ ਦੀ ਇੱਕ ਬੂੰਦ ਵੀ ਨਹੀਂ ਦੇਵਾਂਗੇ ਤੇ ਉਹਨਾਂ ਨੇ ਫੈਕਟਸ ਵੀ ਦੱਸੇ ਆ ਨਾਲੋਂ ਨਾਲ। ਉਸ ਦੂਸਰੇ ਪਾਸੇ ਜੋ ਹਰਿਆਣਾ ਹੈ, CM ਨਾਇਬ ਸੈਣੀ ਲਗਾਤਾਰ ਇਸ ਗੱਲ ਤੇ ਅਟਕੇ ਹੋਏ ਨੇ ਕਿ ਅਸੀਂ ਤਾਂ ਪਾਣੀ ਲੈ ਕੇ ਹੀ ਰਵਾਂਗੇ, ਪੰਜਾਬ ਕਿਵੇਂ ਸਾਨੂੰ ਰੋਕ ਦੇਗਾ?
ਦੇਖੋ ਰੂਹੀ ਜੀ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦੇਖਣੀ ਜ਼ਰੂਰੀ ਹੈ ਕਿ 4000 ਕਿਊਸਿਕ ਪਾਣੀ ਅਸੀਂ ਲਗਾਤਾਰ ਹਰਿਆਣਾ ਨੂੰ ਹਿਊਮੈਨੀਟੇਰੀਅਨ ਗਰਾਊਂਡ ਤੇ ਦੇ ਰਹੇ ਹਾਂ, ਮਤਲਬ ਉਹਨਾਂ ਦਾ ਹੱਕ ਨਹੀਂ ਬਣਦਾ, ਪਰ ਅਸੀਂ ਦਰਿਆ ਦਿਲੀ ਕਰਕੇ, ਫਰਾਖ ਦਿਲੀ ਕਰਕੇ ਇਨਸਾਨੀਅਤ ਦੇ ਤੌਰ ਤੇ 4000 ਕਿਊਸਿਕ ਦੇ ਰਹੇ ਹਾਂ, ਜਿਨ੍ਹਾਂ ਚੋਂ 1700 ਉਹਨਾਂ ਦੀ ਆਬਾਦੀ ਲਈ, 800 ਕਿਊਸਿਕ ਉਹਨਾਂ ਦੇ ਜਾਨਵਰਾਂ ਲਈ ਔਰ 620 ਕਿਊਸਿਕ ਜਿਹੜਾ ਮਤਲਬ ਵੇਸਟੇਜ ਵੀ ਹੈ ਉਹ ਵੀ ਅਸੀਂ ਐਕਸਟਰਾ ਰਿਲੀਜ਼ ਕਰ ਰਹੇ ਹਾਂ। ਸੋ ਅਸੀਂ ਇੱਕ ਬੇਨਤੀ ਕੀਤੀ ਸੀ, ਸਪੈਸ਼ਲ ਸੈਸ਼ਨ ਬੁਲਾਇਆ ਗਿਆ। BBMB ਨੂੰ ਇਹ ਕਿਹਾ ਗਿਆ ਕਿ ਦੇਖੋ, ਪਿਛਲੀਆਂ ਸਰਕਾਰਾਂ, ਰਵਾਇਤੀ ਸਰਕਾਰਾਂ ਜੋ ਕਰਦੀਆਂ ਮਰਜ਼ੀ ਹੋਣ, ਸਾਡੇ ਨਾਲ ਕਾਨੂੰਨ ਦੀ ਪਾਲਣਾ, ਸੰਵਿਧਾਨ ਦੀ ਪਾਲਣਾ ਕਰਨੀ ਜ਼ਰੂਰੀ ਹੈ।
ਅਸੀਂ ਸਪੈਸ਼ਲ ਸੈਸ਼ਨ 'ਚ ਇਹ ਵੀ ਦੱਸਿਆ ਸੀ ਕਿ ਕਿਸ ਤਰ੍ਹਾਂ ਨਾਲ BBMB ਵਿੱਚ 60% ਪਹਿਲਾਂ ਪੰਜਾਬ ਦਾ ਹਿੱਸਾ ਸੀ, ਅੱਜ ਉਹਨਾਂ ਨੇ ਘਟਾਉਂਦੇ ਘਟਾਉਂਦੇ ਉਹ 50-50 ਕਰਤਾ, ਫਿਰ ਇੱਕ ਇੱਕ ਵੋਟ ਸਾਰਿਆਂ ਨੂੰ ਦੇਤੀ, ਹਰਿਆਣਾ ਨੂੰ ਦੇਤੀ, ਰਾਜਸਥਾਨ ਜਿਹੜਾ ਨਾ ਰਾਈਪੇਰੀਅਨ ਹੈ ਸਟੇਟ ਹੈ ਨਾ ਬੇਸਨ ਸਟੇਟ ਹੈ, ਉਹਨੂੰ ਵੀ ਇੱਕ ਵੋਟ ਦੇਤੀ, ਫਿਰ ਹਿਮਾਚਲ ਨੂੰ ਵੀ ਇੱਕ ਵੋਟ ਦੇਤੀ। ਔਰ ਉੱਥੇ ਜਦੋਂ VOTING ਹੁੰਦੀ ਹੈ, ਤਿੰਨ ਇੱਕ ਪਾਸੇ ਹੋ ਜਾਂਦੇ ਹੈ, ਇੱਕ ਇੱਕ ਪਾਸੇ ਰਹਿ ਜਾਂਦਾ ਹੈ। ਸੋ ਕਹਿਣ ਦਾ ਮਤਲਬ ਹੈ ਕਿਤੇ ਨਾ ਕਿਤੇ ਪੰਜਾਬ ਨਾਲ ਨਾਇਨਸਾਫੀ ਹੋ ਰਹੀ ਸੀ। ਇਸ ਕਰਕੇ ਮੁੱਖ ਮੰਤਰੀ ਜੀ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਸਟੈਂਡ ਲਿਆ। ਇਹ ਹੁਣ ਦੇਖੋ ਕਿੱਡੀ ਮੰਦਭਾਗੀ ਗੱਲ ਹੈ ਕਿ ਅੱਜ ਬਾਰਡਰ ਦੇ ਉੱਪਰ ਅਸੀਂ ਕਿੰਨਾ ਜ਼ਿਆਦਾ ਸਟ੍ਰੈਸ ਟੈਨਸ਼ਨ ਦੇ ਵਿੱਚ ਹੈ। ਸਾਡੇ ਪੰਜਾਬੀ ਤਾਂ ਕਮਰ ਕਸੇ ਕਰੀ ਬੈਠੇ ਆ ਪਾਕਿਸਤਾਨ ਨਾਲ ਦੋ ਦੋ ਹੱਥ ਕਰਨ ਲਈ, ਔਰ ਬਾਰਡਰ ਦੇ ਉੱਪਰ ਸਾਡੇ ਬਲੈਕ ਆਊਟ ਹੋ ਰਹੇ ਨੇ। ਕੱਲ੍ਹ ਸਾਰੀ ਸਾਡੀ ਅਫਸਰਸ਼ਾਹੀ ਡਰਿਲਸ ਕਰਾ ਰਹੀ ਸੀ, ਉਹਨਾਂ ਨੇ ਉਹ ਕਰਾਇਆ, ਸਾਇਰਨ ਵੱਜੇ, ਔਰ ਸਾਡੇ ਸਾਰੇ ਨਾਗਰਿਕ ਪਰੇਸ਼ਾਨ ਹੈ ਇਸ ਗੱਲ ਕਰਕੇ ਕਿ ਅੱਗੇ ਕੀ ਹੋਊਗਾ। ਹੁਣ ਇਹ ਸਾਰੇ ਦੇ ਵਿੱਚ ਜਦੋਂ ਅਸੀਂ ਆਪਣੀ ਫੌਜ ਨਾਲ ਖੜ੍ਹੇ ਹਾਂ, ਆਪਣੇ ਦੇਸ਼ ਨਾਲ ਖੜ੍ਹੇ ਹਾਂ, ਇਹਦੇ ਵਿੱਚ ਇੱਕ BBMB ਦਾ ਅਧਿਕਾਰੀ ਅੱਧੀ ਰਾਤ ਨੂੰ ਆਉਂਦਾ ਹੈ, ਆ ਕੇ ਚੋਰੀ ਛਿਪੇ ਪਾਣੀ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਉਹਨੂੰ ਪੁੱਛਿਆ ਕਿ ਭਾਈ ਸਾਹਿਬ ਤੁਸੀਂ, ਕਹਿੰਦਾ ਜੀ ਹਾਈ ਕੋਰਟ ਤੋਂ ਆਰਡਰ ਹੋ ਗਏ। ਅਸੀਂ ਕਿਹਾ ਆਰਡਰ ਦੀ ਕੋਈ ਕਾਪੀ ਹੈਗੀ ਹੈ? ਕਹਿੰਦੇ ਜੀ ਆਰਡਰ ਅਜੇ ਲਿਖੇ ਨਹੀਂ ਗਏ। ਫਿਰ ਦੱਸੋ ਜਦੋਂ ਤੱਕ ਆਰਡਰ ਹੀ ਨਹੀਂ ਲਿਖੇ ਗਏ, ਫਿਰ ਇਸ ਕਰਕੇ ਸਾਨੂੰ ਬੜਾ ਦੁੱਖ ਲੱਗਦਾ ਹੈ। ਇਹ ਬੜੀ ਮਤਲਬ ਇੱਕ ਬੜੀ ਸੰਗ ਜਿਹੀ ਵਾਲੀ ਗੱਲ ਹੈ ਕਿ ਤੁਸੀਂ ਬਾਰ-ਬਾਰ ਬੱਚਿਆਂ ਵਾਂਗੂ ਇੱਕ ਇਸ਼ੂ 'ਤੇ ਬਾਰ-ਬਾਰ ਤੁਸੀਂ ਈਗੋ ਪ੍ਰੋਬਲਮ ਬਣਾ ਰਹੇ ਹੋ, ਜਦ ਕਿ ਪੰਜਾਬ ਚਾਹੁੰਦਾ ਨਹੀਂ ਕਿ ਅਸੀਂ ਤਾਂ ਆਪਣਾ ਭਰਾ ਮੰਨਦੇ ਹਾਂ ਹਰਿਆਣਾ ਨੂੰ ਵੀ, ਰਾਜਸਥਾਨ ਨੂੰ ਵੀ, 50 ਸਾਲਾਂ ਤੋਂ ਪਾਣੀ ਦੇ ਰਹੇ ਹਾਂ। ਸੋ ਲੇਕਿਨ ਹੁਣ ਦੇਖੋ ਮੁੱਖ ਮੰਤਰੀ ਜੀ ਫਿਰ ਉੱਥੇ ਪਹੁੰਚੇ ਔਰ ਉੱਥੇ ਜਾ ਕੇ ਫਿਰ ਉਸ ਤੋਂ ਬਾਅਦ ਇਹ ਇੱਕ ਕਿਤੇ ਨਾ ਕਿਤੇ ਜਿਵੇਂ ED ਦੀ ਦੁਰਵਰਤੋਂ ਹੋ ਰਹੀ ਹੈ, ਉਵੇਂ BBMB ਨੂੰ ਵੀ ਇੱਕ ਤਰੀਕੇ ਨਾਲ ਕੇਂਦਰ ਸਰਕਾਰ ਹੱਥ ਠੋਕਾ ਬਣਾ ਕੇ ਪੰਜਾਬ ਦਾ ਨਾ ਇਨਸਾਫੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜਾ ਕਿ ਬਿਲਕੁਲ ਆਮ ਆਦਮੀ ਪਾਰਟੀ ਅਲਾਉ ਨਹੀਂ ਕਰੂਗੀ। ਅਸੀਂ 21 ਮਈ ਤੱਕ ਇੱਕ ਤੁਮਕਾ ਵੀ ਹੋਰ ਪਾਣੀ ਦਾ ਹਰਿਆਣਾ ਨੂੰ ਨਹੀਂ ਦੇਵਾਂਗੇ, ਚਾਹੇ ਜਿੱਦਾਂ ਮਰਜ਼ੀ ਹੋਵੇ। ਉਹਨਾਂ ਨੂੰ ਡਿਸਿਪਲਿਨ 'ਚ ਰਹਿਣਾ ਪੈਣਾ, ਉਹਨਾਂ ਨੂੰ ਬੈਟਰ ਯੂਟਿਲਾਈਜੇਸ਼ਨ ਕਰਨੀ ਪੈਣੀ ਹੈ। ਅਸੀਂ ਜਿਹੜਾ ਪਾਣੀ ਦੇ ਰਹੇ ਸੀ 6 ਮਹੀਨਿਆਂ ਤੋਂ, ਮੁੱਖ ਮੰਤਰੀ ਜੀ ਕਹਿੰਦੇ ਮੈਂ ਚਿੱਠੀਆਂ ਲਿਖਦਾ ਰਿਹਾ ਕਿ ਤੁਹਾਡਾ ਪਾਣੀ ਘਟ ਜਾਣਾ ਹੈ, ਆਪਣੇ ਪਾਣੀ 'ਤੇ ਨਜ਼ਰ ਮਾਰ ਲਓ, ਆਪਣੇ ਪਾਣੀ ਦੀ ਯੂਟਿਲਾਈਜੇਸ਼ਨ ਬਿਹਤਰ ਬਣਾ ਲਓ। 6 ਮਹੀਨੇ ਚਿੱਠੀ ਲਿਖਣ ਦਾ ਕੋਈ ਅਸਰ ਨਹੀਂ ਹੋਇਆ, ਕਿਉਂ ਕਰਕੇ ਉਹਨਾਂ ਨੂੰ ਲੱਗਦਾ ਸੀ ਕਿ ਸਾਡੇ ਕੋਲ ਕੇਂਦਰ ਸਰਕਾਰ ਹੈ, ਅਸੀਂ ਬਾਂਹ ਮਰੋੜਾਂਗੇ, ਧੌਣ 'ਤੇ ਗੋਡਾ ਰੱਖਾਂਗੇ, ਪਾਣੀ ਆ ਜਾਊਗਾ।
ਪਰ ਉਹਨਾਂ ਨੂੰ ਥੋੜ੍ਹਾ ਸ਼ੌਕ ਮਿਲਿਆ, ਕਿਉਂ ਕਰਕੇ ਉਹਨਾਂ ਦੇ ਹਿਸਾਬ ਨਾਲ ਨਹੀਂ ਕੰਮ ਕਰਾਂਗੇ ਅਸੀਂ।
ਤੇ ਜਿਵੇਂ ਸਰ ਉੱਥੇ BBMB ਦੇ ਜਦੋਂ ਚੇਅਰਮੈਨ ਨੂੰ ਵੀ ਬੰਧਕ ਬਣਾਇਆ ਜਾਂਦਾ ਹੈ ਨਾ, ਉਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਕੀ ਅਪਡੇਟ ਆ ਰਹੀ ਹੈ, ਹੁਣ ਅੱਗੇ ਕੀ ਹੋਏਗਾ? ਕਿਉਂਕਿ ਇਹ ਤਾਂ ਐਂ ਲੱਗ ਰਿਹਾ ਸੀ ਕਿ ਜੇ ਇੱਕ ਪਾਸੇ ਤਾਂ ਜੰਗ ਵਰਗੇ ਮਾਹੌਲ ਬਣਿਆ ਹੋਇਆ, ਦੂਜੇ ਪਾਸੇ ਆਪਣੀ ਜੋ ਹੈ ਸਟ੍ਰੈਟਜੀ ਬਣਾਈ ਜਾ ਰਹੇ ਨੇ, ਕੀ ਉਸ ਦਾ ਫਾਇਦਾ ਚੱਕਿਆ ਜਾ ਰਿਹਾ ਸੀ, ਕੋਸ਼ਿਸ਼ ਕੀਤੀ ਜਾ ਰਹੀ ਸੀ?
ਦੇਖੋ, ਮੈਂ ਸਮਝਦਾ ਹਾਂ ਕਿ ਕਈ ਵਾਰ ਇਸ ਤਰ੍ਹਾਂ ਨਾਲ ਬੜੀ ਪਥੈਟਿਕ ਗੱਲ ਹੈ ਕਿ ਜਿਹੜੇ ਅਫਸਰ ਹੈ, ਦੇਖੋ BBMB ਦੇ ਆਫੀਸਰ ਹੈ, ਪਹਿਲਾਂ ਤਾਂ ਸਾਡਾ ਇੱਕ ਮੈਂਬਰ ਪਾਵਰ ਹੁੰਦਾ ਸੀ ਪੰਜਾਬ ਦਾ, ਜਿਹੜਾ ਇਹਨਾਂ ਨੇ ਬਦਲ ਕੇ ਕੇਂਦਰ ਦਾ ਅਫਸਰ ਲਾਤਾ। ਫਿਰ ਰਾਤੋਂ ਰਾਤ ਸਾਡੇ ਪੰਜਾਬ ਦੇ ਆਫੀਸਰਾਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ। ਖੱਟਰ ਸਾਹਿਬ ਸੈਂਟਰ ਦੇ ਵਿੱਚ ਬੈਠੇ ਆ, ਪਾਵਰ ਮਿਨਿਸਟਰ ਹੈ, ਉਹ ਮਹਿਕਮੇ ਦੇ ਅੰਦਰ ਆਪਣੀ ਮਨਮਰਜ਼ੀ ਕਰਦੇ ਆ। ਹੁਣ ਇਹ ਭਾਈ ਸਾਹਿਬ ਜਿਹੜੇ BBMB ਵਾਲੇ ਹੈ, ਇਹ ਸ਼ਾਇਦ ਖੱਟਰ ਸਾਹਿਬ ਨੂੰ ਹਰਿਆਣੇ ਨੂੰ ਖੁਸ਼ ਕਰਨ ਲਈ ਅੱਧੀ ਰਾਤ ਨੂੰ ਪਾਣੀ ਛਡਾਉਣ ਚਲੇ ਗਏ। ਇਹਨਾਂ ਨੂੰ ਇਹ ਨਹੀਂ ਪਤਾ ਕਿ ਹਾਈ ਕੋਰਟ ਦੇ ਉੱਪਰ ਸੁਪਰੀਮ ਕੋਰਟ ਵੀ ਹੁੰਦੀ ਹੈ। ਜੇ ਕੱਲ੍ਹ ਨੂੰ ਹਾਈ ਕੋਰਟ ਦਾ ਫਰਜ਼ ਕਰੋ ਸਾਡੇ ਖਿਲਾਫ ਵੀ ਫੈਸਲਾ ਆ ਜੇ, ਤਾਂ we can always go to Supreme Court. High court ਨੇ ਸਾਨੂੰ ਕਿਹਾ ਸੀ ਕਿ ਜੇ ਤੁਹਾਨੂੰ ਆਰਡਰ ਤੁਸੀਂ ਚੈਲੰਜ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਲੇਕਿਨ ਇਹਨਾਂ ਨੂੰ ਪਤਾ ਨਹੀਂ ਕਿਹੜੀ ਕਾਹਲੀ ਹੈ ਕਿ ਅਸੀਂ 8 ਦਿਨ ਹੋਰ ਵੇਟ ਨਹੀਂ ਕਰ ਸਕਦੇ, ਅਸੀਂ ਰਾਤੋਂ ਰਾਤ ਪਾਣੀ ਛੱਡੀਏ। ਇਸ ਕਰਕੇ ਸਾਨੂੰ ਇਹ ਤਾਂ ਹੁਣ ਥੋੜ੍ਹੀ ਸਖਤੀ ਕਰਨੀ ਪੈਣੀ ਹੈ ਕਿ ਮਤਲਬ ਇਹ this will not be allowed. ਅਸੀਂ ਇੱਕ ਤੁਮਕਾ ਪਾਣੀ ਦਾ ਹੁਣ ਹੋਰ ਨਹੀਂ ਦੇਣਾ। 4000 ਕਿਊਸਿਕ ਜਿਹੜਾ ਜਾ ਰਿਹਾ ਉਹ ਜਾ ਰਿਹਾ ਔਰ ਉਹ ਹਰਿਆਣਾ ਨੂੰ ਇਨਸਾਨੀਅਤ ਦੇ ਤੌਰ 'ਤੇ ਜਾ ਰਿਹਾ। Legally we are not even bound to give that for ਮਤਲਬ 4000 ਕਿਊਸਿਕ ਨੂੰ ਵੀ we are not legally bound, ਪਰ ਉਹ ਸਿਰਫ ਅਸੀਂ ਇਨਸਾਨੀਅਤ ਕਰਕੇ ਦੇ ਰਹੇ।
ਸਰ, ਪਹਿਲਾਂ CM ਨਾਇਬ ਸੈਣੀ ਨਾ ਇਹ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਜੋ ਪੰਜਾਬ ਵਾਲੇ ਨੇ ਸਾਡੇ ਰਿਸ਼ਤੇਦਾਰ ਨੇ।
ਦੇਖੋ, ਨਾਇਬ ਸੈਣੀ ਜੀ ਨੇ ਤਾਂ ਇੱਕ ਦਿਨ ਵੀ ਸਿਆਣੀ ਗੱਲ ਨਹੀਂ ਕੀਤੀ ਕੋਈ। ਕਦੇ ਰਿਸ਼ਤੇਦਾਰੀ ਦਾ ਹਵਾਲਾ ਦਿੰਦੇ ਹੈ, ਕਦੇ ਗੁਰੂ ਸਾਹਿਬਾਨਾਂ ਦੀ ਗੱਲ ਕਰਦੇ ਹੈ, ਕਦੇ ਫਿਰ ਤਲਖੀ ਵਿੱਚ ਆ ਕੇ ਇਹ ਕਹਿ ਦਿੰਦੇ ਹੈ, ਕਹਿੰਦੇ ਇਹ ਕਿਹੜਾ ਪੰਜਾਬ ਦਾ ਪਾਣੀ ਹੈ, ਇਹ ਤਾਂ ਦੇਸ਼ ਦਾ ਪਾਣੀ ਹੈ। ਅਤੇ ਫਿਰ ਜੇ ਦੇਸ਼ ਦਾ ਪਾਣੀ ਹੈ ਤਾਂ ਫਿਰ ਜਿਹੜਾ ਝਾਰਖੰਡ 'ਚ ਕੋਲਾ ਹੁੰਦਾ ਉਹ ਵੀ ਦੇਸ਼ ਦਾ ਕੋਲਾ ਹੈ। ਜਿਹੜਾ ਰਾਜਸਥਾਨ ਦੇ ਥੱਲਿਓਂ ਪੱਥਰ ਨਿਕਲਦਾ ਹੈ, ਮਾਰਬਲ ਨਿਕਲਦਾ ਹੈ, ਗ੍ਰੇਨਾਈਟ ਨਿਕਲਦਾ ਹੈ, ਉਹ ਅਸੀਂ ਲੈ ਕੇ ਆਉਂਦੇ ਹਾਂ, ਕਿੰਨੀ ਕਿੰਨੀ ਵਾਰ ਸਾਨੂੰ ਮਹਿੰਗੇ ਭਾਅ ਦਾ ਅਸੀਂ ਲੈ ਕੇ ਆਉਂਦੇ ਹਾਂ। ਸੋ ਫਿਰ ਤਾਂ ਉਹ ਵੀ ਇੱਕ ਤਰ੍ਹਾਂ ਦਾ ਦੇਸ਼ ਦਾ ਹੀ ਪੱਥਰ ਹੈ। ਸੋ ਜੇ ਮਹਾਰਾਜ ਨੇ, ਗੁਰੂ ਮਹਾਰਾਜ ਨੇ ਪਾਣੀ ਬਖਸ਼ਿਆ ਪੰਜਾਬ ਨੂੰ, ਤਾਂ ਉਹ ਪੰਜਾਬ ਦੇ ਕਿਸਾਨਾਂ ਦਾ ਪਹਿਲਾ ਹੱਕ ਹੈ। ਸੋ ਨਾਇਬ ਸੈਣੀ ਜੀ ਨੂੰ ਇਹੀ ਕਹਿਣਾ ਚਾਹਾਂਗੇ, 21 ਤਰੀਕ ਤੋਂ ਬਾਅਦ ਤੁਹਾਡਾ ਕੋਟਾ ਜਿਹੜਾ ਆਊਗਾ ਉਹ ਤੁਸੀਂ ਆਪਣੇ ਹਿਸਾਬ ਨਾਲ ਵਰਤ ਲਿਓ, ਲੇਕਿਨ ਕਿਰਪਾ ਕਰਕੇ ਆਪਣੇ ਪਾਣੀਆਂ ਦੀ ਬੈਟਰ ਯੂਟਿਲਾਈਜੇਸ਼ਨ ਕਰੋ, ਕੋਈ ਚੰਗਾ ਅਫਸਰ ਲਾਓ ਔਰ ਹਰ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ। ਜਿਸ ਤਰ੍ਹਾਂ ਨਾਲ ਨਾਇਬ ਸੈਣੀ ਜੀ ਨੂੰ ਲੱਗਦਾ ਸੀ ਕਿ ਸਾਡੇ ਕੋਲੇ ਕੇਂਦਰ ਸਰਕਾਰ ਪਿੱਛੇ ਖੜੀ ਹੈ, ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਹੈ ਤਾਂ ਸਭ ਕੁਝ ਮੁਮਕਿਨ ਨਹੀਂ ਹੈ। ਹਾਂ, ਕੁਝ ਕੁਝ ਮੁਮਕਿਨ ਹੋ ਜਾਂਦਾ ਹੈ, ਲੇਕਿਨ ਸਭ ਕੁਝ ਨਹੀਂ ਚਲੇਗਾ।
ਤੇ ਸਰ, ਹੁਣ ਕੀ ਇਸ ਮੁੱਦੇ ਦੇ ਉੱਤੇ ਕਿ ਅਸੀਂ ਪਾਣੀ ਨਹੀਂ ਦੇਣਾ ਪੰਜਾਬ ਦਾ ਹਰਿਆਣਾ ਨੂੰ, ਕਿੰਨੀਆਂ ਕੁ ਪਾਰਟੀਆਂ ਦਾ ਜੋ ਹੈ ਸਮਰਥਨ ਇੱਥੇ ਮਿਲ ਰਿਹਾ? ਕਿਉਂਕਿ ਅੱਜ ਮੰਤਰੀ ਹਰਜੋਤ ਬੈਂਸ ਵੀ ਕਹਿੰਦੇ ਹੋਏ ਨਜ਼ਰ ਆਏ ਸੀ, ਕਹਿੰਦੇ ਕਿ ਜਦੋਂ ਉੱਦਾਂ ਪ੍ਰਦਰਸ਼ਨ ਕਰਨਾ ਹੁੰਦਾ ਨਾ ਪੰਜਾਬ ਨੇ, ਉਹ ਤਾਂ ਸਾਰੇ ਇਕੱਠੇ ਹੋ ਜਾਂਦੇ ਲੀਡਰ, ਹੁਣ ਵੱਡੇ ਲੀਡਰ ਕਿੱਥੇ ਨੇ? ਤੇ ਉਹਨਾਂ ਨੇ ਨਾਲ ਲਾਹਨਤਾਂ ਵੀ ਪਾਈਆਂ, ਇਹ ਵੀ ਕਿਹਾ ਕਿ ਪਾਕਿਸਤਾਨ ਦੇ ਨਾਲ ਰਲੇ ਹੋਏ ਨੇ।
ਦੇਖੋ, ਜਿਹੜੀ ਆਹ ਗੱਲ ਹੈ ਇਹ ਤਾਂ ਬੜੀ ਹਾਸੋਹੀਣੀ ਹੈ ਕਿ ਪਾਕਿਸਤਾਨ ਨੂੰ ਪਾਣੀ ਚਲਿਆ ਜਾਂਦਾ। ਅਸੀਂ ਤਾਂ ਕਿਹਾ ਸੀਗਾ, ਜਿਹੜਾ ਸਿੰਧੂ ਦਾ ਪਾਣੀ ਬੰਦ ਕੀਤਾ ਮੋਦੀ ਜੀ ਨੇ, ਅੱਜ 13-14 ਦਿਨ ਹੋ ਗਏ ਹੈ ਬੰਦ ਕੀਤਿਆਂ ਨੂੰ, ਉਹ ਪਾਣੀ ਕਿੱਥੇ ਹੈ? ਉਹ ਕਿਉਂ ਨਹੀਂ ਲੈ ਕੇ ਹਰਿਆਣੇ ਨੂੰ ਦੇ ਦਿੰਦੇ? ਜੇ ਇੰਨੀ ਲੋੜ ਹੈ, ਉਹ ਪਾਣੀ ਦੇ ਦਿਓ ਹਰਿਆਣੇ ਨੂੰ। ਲੇਕਿਨ ਅਸਲੀਅਤ ਦੀ ਗੱਲ ਇਹ ਹੈ ਕਿ ਮਤਲਬ ਅਸੀਂ ਮਹਿਸੂਸ ਕਰਦੇ ਹਾਂ ਕਿ ਪਾਕਿਸਤਾਨ ਨੂੰ ਸਾਡੇ ਵੱਲੋਂ ਕੋਈ ਪਾਣੀ ਨਹੀਂ, ਸਾਡੇ ਤਾਂ ਕਿਸਾਨਾਂ ਲਈ ਪਾਣੀ ਹੈ। ਧਾਈ ਦੀ ਫਸਲ ਬੀਜਣੀ ਹੈ, ਧਾਈਆਂ ਦੀ ਫਸਲ ਉਹ ਵੀ ਅਸੀਂ ਦੇਸ਼ ਲਈ ਪੈਦਾ ਕਰਦੇ ਹਾਂ, ਉਹ ਕਿਹੜੇ ਹੋਰ ਕਿਸੇ ਲਈ ਕਰਦੇ ਆ? ਧਾਈਆਂ ਦੀ ਵੀ ਫਸਲ ਕੇਂਦਰੀ ਪੂਲ 'ਚ ਜਾਂਦੀ ਹੈ ਤਾਂ ਕਿ ਦੇਸ਼ ਦੇ ਇੱਕ ਇੱਕ ਜਿਹੜਾ ਹੈਗਾ ਉਹਨੂੰ ਉਹ ਮੁਫਤ ਰਾਸ਼ਨ ਜਿਹੜਾ 80 ਕਰੋੜ ਪਰਿਵਾਰਾਂ ਨੂੰ ਦੇ ਰਹੇ ਹੈ, ਉਹਦੇ ਵਾਸਤੇ ਦੇਸ਼ ਨੂੰ ਬਾਹਰਲੇ ਮੁਲਕਾਂ ਤੋਂ ਨਾ ਚਾਵਲ ਮੰਗਾਉਣਾ ਪਵੇ। ਇਸ ਕਰਕੇ ਪੰਜਾਬ ਆਪਣੇ ਸਾਡੇ ਮਿਹਨਤਕਸ਼ ਕਿਸਾਨ ਉਗਾ ਕੇ ਕੇਂਦਰੀ ਪੂਲ 'ਚ ਦਿੰਦੇ ਹੈ। ਸੋ ਜੇ ਦੇਸ਼ ਦੇ ਲਈ ਬਾਰਡਰਾਂ 'ਤੇ ਮਰਦੇ ਆ, ਦੇਸ਼ ਦੇ ਅੰਨ ਭੰਡਾਰ ਭਰਦੇ ਆ, ਦੇਸ਼ ਦੇ ਵਾਸਤੇ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਤੇ ਫਿਰ ਮੈਂ ਨਹੀਂ ਮਹਿਸੂਸ ਕਰਦਾ, ਮੈਂ ਸਮਝਦਾ ਇਹ ਤਾਂ ਫਿਰ ਇੱਕ ਬਚਕਾਨਾ ਜਿਹੀ ਗੱਲ ਹੈ ਕਿ ਤੁਸੀਂ ਰਾਤ ਨੂੰ ਅਧਿਕਾਰੀਆਂ ਨੂੰ ਭੇਜ ਕੇ ਸੋਚਦੇ ਹੋ ਕਿ ਅਸੀਂ ਐਂ ਧੱਕੇ ਨਾਲ ਪਾਣੀ ਛਡਾ ਲਾਂਗੇ। ਧੱਕੇ ਨਾਲ ਪੰਜਾਬ ਨਹੀਂ ਕੁਛ ਕਰਦਾ। ਧੱਕੇ ਨਾਲ ਤਾਂ ਬਹੁਤ ਲੋਕਾਂ ਨੇ ਮੁਗਲਾਂ ਤੋਂ ਲੈ ਕੇ ਅੱਜ ਤੱਕ ਸਾਡਾ ਤਾਂ ਇਤਿਹਾਸ ਹੀ ਪੰਜਾਬ ਦਾ ਰਿਹਾ ਹੈ। ਅਸੀਂ ਧੱਕੇ ਦੇ ਥੱਲੇ ਕਦੇ ਅਸੀਂ ਮੰਨੇ ਨਹੀਂ।
ਸਰ, ਜਿਵੇਂ ਕਹਿੰਦੇ ਨਾ, ਜਿਵੇਂ ਹੁਣ ਬੀਤੀ ਰਾਤ ਜੋ ਹਰਕਤ ਕੀਤੀ ਹੈ ਅਧਿਕਾਰੀਆਂ ਨੇ ਤੇ ਚੇਅਰਮੈਨ ਨੇ, ਵੈਸੇ ਕਹਿੰਦੇ ਕਿ ਜਦ ਤੱਕ ਕੋਈ ਤਗੜੀ ਸਪੋਰਟ ਨਾ ਹੋਵੇ ਨਾ, ਬੰਦਾ ਕੋਈ ਵੀ ਐਦਾਂ ਕਦਮ ਨਹੀਂ ਚੱਕ ਸਕਦਾ। ਕੇਂਦਰ ਸਰਕਾਰ ਇਸ ਬਾਰੇ ਕੀ ਸੋਚਦੀ ਹੈ, ਕਿ ਉਹਨਾਂ ਦਾ ਕੋਈ ਵਰਜ਼ਨ ਆਂਦਾ ਹੈ?
ਦੇਖੋ, ਤੁਸੀਂ ਪੰਜਾਬੀ ਦਾ ਗਾਣਾ ਸੁਣਿਆ ਹੋਊਗਾ, ਤੂੰ ਨਹੀਂ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ। ਸੋ ਇਸ ਕਰਕੇ ਇਹ ਵੀ ਜਿਹੜੇ ਚੇਅਰਮੈਨ ਸਾਹਿਬ ਹੈ ਨਾ, ਇਹਨਾਂ 'ਚ ਵੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਜਿਹੜਾ ਧੌਣ 'ਚ ਕਿੱਲਾ ਅੜਿਆ ਹੋਇਆ ਸੀ, ਉਹ ਮੈਨੂੰ ਲੱਗਦਾ ਕਿ ਸਾਰੀ ਰਾਤ ਜਿਹੜੀ ਉਹਨਾਂ ਨੂੰ ਉੱਥੇ ਗੁਜ਼ਾਰਨੀ ਪਈ, ਉਹਦੇ ਨਾਲ ਨਿਕਲ ਗਿਆ ਹੋਣਾ। ਤੇ ਪਰ ਜੇ ਨਹੀਂ ਵੀ ਨਿਕਲਿਆ ਤਾਂ ਦੁਬਾਰਾ ਫੇਰ ਜਦੋਂ ਕਿਤੇ ਆਏ ਉੱਦਣ ਨਿਕਲ ਜੂਗਾ। ਪਰ ਮੈਂ ਮਹਿਸੂਸ ਕਰਦਾ ਕਿ ਹੁਣ ਦੇਸ਼ ਪੰਜਾਬ ਸਾਰਾ ਇੱਕ ਤਰਫਾ ਹੋ ਕੇ ਪਾਕਿਸਤਾਨ ਦੇ ਨਾਲ ਦੋ ਦੋ ਹੱਥ ਕਰਨ ਨੂੰ ਬੇਤਾਬ ਹੈ। ਇਹੋ ਜਿਹੇ ਮਾਹੌਲ 'ਚ ਇਹ ਇਸ਼ੂਜ਼, ਇਹੋ ਜਿਹੀਆਂ ਬਚਕਾਨਾ ਹਰਕਤਾਂ ਜਿਹੜੀਆਂ ਨਾ, ਇਹ ਮਾਹੌਲ ਨੂੰ ਖਰਾਬ ਕਰਦੀਆਂ ਔਰ ਨਹੀਂ ਹੋਣੀਆਂ ਚਾਹੀਦੀਆਂ। Better sense should prevail.
ਤੇ ਹੁਣ ਕੇਂਦਰ ਕੀ ਕਹਿੰਦਾ ਹੈ ਕਿ ਉਹ ਹੱਕ ਦੇ ਵਿੱਚ ਆਊਗਾ ਜਾਂ ਨਹੀਂ? ਮਤਲਬ ਕੀ ਲੱਗਦਾ ਤੁਹਾਨੂੰ?
ਦੇਖੋ, ਕੇਂਦਰ ਸਰਕਾਰ ਨੂੰ ਵੀ ਪਤਾ ਹੈ, ਲੀਗਲੀ ਜੇ ਇੱਕ ਸ਼ਰੈਡ ਵੀ ਇਹਨਾਂ ਕੋਲੇ ਹੁੰਦਾ ਤਾਂ ਹੁਣ ਤੱਕ ਉਹਨਾਂ ਨੇ ਐਕਸ਼ਨ ਲੈ ਲੈਣਾ ਸੀ, ਪਰ ਉਹਨਾਂ ਨੂੰ ਸਾਰਾ ਪਤਾ ਹੈ ਕਿ 21 ਤਰੀਕ ਤੱਕ ਹਰਿਆਣੇ ਦਾ ਇੱਕ ਬੂੰਦ ਤੇ ਵੀ ਕੋਈ ਹੱਕ ਨਹੀਂ ਬਣਦਾ। ਇਸ ਕਰਕੇ ਹਰਿਆਣਾ ਕੋਰਟ 'ਚ ਨਹੀਂ ਗਿਆ। ਕਿੰਨੇ ਦਗਮਜ਼ੇ ਮਾਰੇ ਸੀ। ਉਹ ਕਹਿੰਦੀ ਸੀ ਸ਼ਰੂਤੀ ਚੌਧਰੀ, ਇਹਨਾਂ ਦੀ ਜਿਹੜੀ ਹਰਿਆਣਾ ਦੀ ਪਾਵਰ ਮਿਨਿਸਟਰ ਹੈ, ਕਿ ਅਸੀਂ ਸੁਪਰੀਮ ਕੋਰਟ 'ਚ ਜਾਵਾਂਗੇ। ਅਜੇ ਤੱਕ ਤਾਂ ਸੁਪਰੀਮ ਕੋਰਟ 'ਚ ਗਏ ਨਹੀਂ। ਸੋ ਇਹਨਾਂ ਨੂੰ ਪਤਾ ਹੈ, ਭਲੀ ਭਾਤੀ ਪਤਾ ਹੈ ਕਿ ਲੀਗਲੀ ਦੇ ਸਟੈਂਡ ਨੋਵੇਅਰ, ਇਹਨਾਂ ਦਾ ਕੋਈ ਕਿਤੇ ਕੋਈ ਰਾਈਟ ਨਹੀਂ ਹੈਗਾ। ਇਹ ਜਿਹੜਾ 4000 ਕਿਊਸਿਕ ਹੈ, ਇਹ ਵੀ ਪੰਜਾਬ ਦੀ ਜਿਹੜੀ ਇਹ ਕਹਿ ਲਓ ਕਿ ਸਾਡਾ ਕਲਚਰ ਹੈ, ਸਾਡਾ ਗੁਰੂਆਂ ਦਾ ਉਪਦੇਸ਼ ਹੈ, ਸਾਡੀ ਇਨਸਾਨੀਅਤ ਹੈ, ਉਹ 4000 ਕਿਊਸਿਕ ਉਹਦੇ ਕਰਕੇ ਅਸੀਂ ਦੇ ਰਹੇ ਹਾਂ ਪੀਣ ਵਾਲੇ ਪਾਣੀ ਲਈ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਜੋ ਰਾਤ ਹੋਇਆ, ਇਹ ਹੋਣਾ ਨਹੀਂ ਸੀ ਚਾਹੀਦਾ। ਇਹ ਬਹੁਤ ਹੀ ਇਮੈਚੁਰਿਟੀ ਦੀ ਗੱਲ ਹੈ ਔਰ BBMB ਦੇ ਅਧਿਕਾਰੀਆਂ ਨੂੰ ਇਹ ਸਮਝਣਾ ਪਊਗਾ ਕਿ ਜਿਹੜਾ ਪੰਜਾਬ ਉਹਨਾਂ ਨੂੰ ਤਨਖਾਹਾਂ ਦਿੰਦਾ, BBMB ਦੇ ਸਾਰੇ ਅਫਸਰ ਉਹ ਸਾਡੇ ਤੋਂ ਤਨਖਾਹ ਲੈਂਦੇ ਆ। Basically Punjab finances, bankrolls this whole BBMB operation. ਸੋ ਇਸ ਕਰਕੇ ਉਹਨਾਂ ਨੂੰ ਸਮਝਣਾ ਪਊਗਾ ਕਿ ਇਹ ਐਂ ਧੱਕਾ ਨਹੀਂ ਚੱਲਣਾ। ਸੋ ਇਹਦੇ ਲਈ ਹੁਣ ਅਸੀਂ ਬਜਿੱਦ ਹੈ ਔਰ 21 ਤਰੀਕ ਤੋਂ ਬਾਅਦ ਹੀ ਹੁਣ ਪਾਣੀ ਹਰਿਆਣਾ ਕੋਲ ਜਾਊਗਾ।
ਸਰ, ਜਦੋਂ ਗੱਲ ਸ਼ੁਰੂ ਹੋਈ ਸੀ ਨਾ, ਉਦੋਂ ਰਿਕੁਐਸਟ ਤੋਂ ਸ਼ੁਰੂ ਹੋਈ ਸੀ ਕਿ ਪਲੀਜ਼ ਸਾਨੂੰ ਪਾਣੀ ਦੇ ਦਿਓ, ਹਰਿਆਣਾ ਦਾ ਪਾਣੀ ਖਤਮ ਹੋ ਗਿਆ। ਉਸ ਤੋਂ ਬਾਅਦ ਆਰਡਰ ਹੋ ਗਿਆ ਕਿ ਤੁਹਾਨੂੰ ਪਾਣੀ ਦੇਣਾ ਪਏਗਾ ਤੇ ਹੁਣ ਧੱਕਾਸ਼ਾਹੀ ਸ਼ੁਰੂ ਹੋ ਗਈ। ਇੰਨਾ ਜ਼ਿਆਦਾ ਕਿਉਂ ਧੱਕਾਸ਼ਾਹੀ? ਤੇ ਹਮੇਸ਼ਾ ਇਹ ਕਿਉਂ ਕਹਿੰਦੇ ਕਿ ਪੰਜਾਬ ਨੂੰ ਕਿਉਂ ਟਾਰਗੇਟ ਕਰ ਰਹੇ ਹੈ? ਉਸ ਤੋਂ ਬਾਅਦ ਦੂਜਾ ਸਵਾਲ ਇਹ ਵੀ ਆਉਂਦਾ ਹੈ ਕਿ ਜਿਵੇਂ ਇਹ ਹੱਕ ਆਪਣਾ ਜਤਾ ਰਿਹਾ ਹੈ, ਇਹ ਤਾਂ ਐ ਕਰ ਰਿਹਾ ਕਿ ਜਿਵੇਂ ਸਾਡਾ ਮਤਲਬ 60-40 ਦਾ ਹੱਕ ਹੋ ਗਿਆ। ਐਕਚੁਅਲ ਦੇ ਵਿੱਚ ਕਿੰਨਾ ਪਰਸੈਂਟ ਹੈ ਪਾਣੀ, ਹੱਕ ਕਿੰਨਾ ਜ਼ਿਆਦਾ ਬਣਦਾ, ਹਰਿਆਣਾ ਦਾ ਕਿੰਨਾ ਬਣਦਾ ਹੈ, ਪੰਜਾਬ ਦਾ ਕਿੰਨਾ ਬਣਦਾ ਹੈ?
ਦੇਖੋ, ਜਦੋਂ BBMB 1961 ਵਿੱਚ ਭਾਖੜਾ ਡੈਮ ਬਣਿਆ, 1981 ਵਿੱਚ BBMB ਬਣੀ ਹੈ, ਉਸ ਟਾਈਮ ਤੇ 60% ਪੰਜਾਬ ਦਾ ਹੱਕ ਬਣਦਾ ਸੀ ਔਰ 40% ਬਾਕੀ ਸਾਰਿਆਂ ਦਾ ਬਣਦਾ ਸੀ। ਅੱਜ ਅਸੀਂ ਕਿਤੇ ਜ਼ਿਆਦਾ ਉਸ ਫਿਗਰ ਤੋਂ ਕਿਤੇ ਜ਼ਿਆਦਾ ਪਾਣੀ ਰਾਜਸਥਾਨ ਨੂੰ ਬਹੁਤ ਪਾਣੀ ਦੇ ਰਹੇ ਹਾਂ ਅਸੀਂ ਔਰ ਹਰਿਆਣਾ ਨੂੰ ਵੀ ਦੇ ਰਹੇ ਹਾਂ, ਦਿੱਲੀ ਨੂੰ ਵੀ ਦੇ ਰਹੇ ਹਾਂ। ਲੇਕਿਨ ਕਿਤੇ ਨਾ ਕਿਤੇ ਨਾ ਇਸ ਗੱਲ ਦਾ ਹੈਗਾ ਕਿ ਪੰਜਾਬ ਰਾਈਪੇਰੀਅਨ ਸਟੇਟ ਹੈ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਦਾ ਨਾਂ ਹੀ ਪੰਜਾਬ ਦਾ ਜਦੋਂ ਰੱਖਿਆ ਗਿਆ ਹੈ, ਤੇ ਤੁਸੀਂ ਦੇਖੋ ਕਿ ਸਾਡਾ ਬਲੈਕ ਜ਼ੋਨ ਵਿੱਚ ਆ ਗਏ 90% ਸਾਡਾ ਏਰੀਆ ਅੱਜ ਡਾਰਕ ਜ਼ੋਨ, ਹੋਰ ਨਹੀਂ, UN ਦੇ ਅਕੋਰਡਿੰਗਲੀ 90% ਪੰਜਾਬ ਡਾਰਕ ਜ਼ੋਨ 'ਚ ਚਲਿਆ ਗਿਆ। ਸਾਡੇ 14.5 ਲੱਖ ਮਤਲਬ ਟਿਊਬਵੈੱਲ ਕਨੈਕਸ਼ਨ ਹੈ। ਪੰਜ ਦਰਿਆਵਾਂ ਦੀ ਧਰਤੀ ਹੋਵੇ, 14.5 ਲੱਖ ਟਿਊਬਵੈੱਲ ਕਨੈਕਸ਼ਨ। ਦੋ ਥੱਲੜੀਆਂ ਪਰਤਾਂ ਤਾਂ ਪਾਣੀ ਦੀਆਂ ਅਸੀਂ ਖਤਮ ਕਰ ਗਏ, ਤਿੰਨ ਹੀ ਹੈ, ਦੋ ਤਾਂ ਉਹਨਾਂ ਚੋਂ ਖਤਮ ਕਰ ਗਏ, ਤੇ ਜੇ ਐਂ ਚੱਲਦਾ ਰਿਹਾ ਤਾਂ ਸਾਡਾ ਗਰਾਊਂਡ ਵਾਟਰ ਵੀ ਖਤਮ ਹੋ ਜਾਊਗਾ। ਸੋ ਇਸ ਕਰਕੇ ਹਰਿਆਣਾ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਮਤਲਬ ਬਹੁਤ ਹੋ ਗਿਆ, ਅਸੀਂ ਪਹਿਲਾਂ ਹੀ ਬਹੁਤ ਕੁਰਬਾਨੀਆਂ ਕਰ ਚੁੱਕੇ ਹਾਂ, ਹੁਣ ਅਸੀਂ ਸਖਤ ਸਟੈਂਡ ਲਵਾਂਗੇ ਪਾਣੀ ਦੇ ਮੁੱਦੇ ਤੇ।
ਤੇ ਸਰ, ਇੱਥੇ ਉਹੀ ਕਹਾਂਗੇ ਕਿ ਇਸ ਪਾਣੀ ਦੇ ਮਗਰ ਹੀ ਕਿਉਂ ਪਏ ਨੇ? ਸ਼ਾਰਦਾ ਵੀ ਤਾਂ ਹੈਗੀ ਆ, ਉਧਰੋਂ ਦੇ ਦਿਓ ਪਾਣੀ ਯਾਰ, ਇੱਧਰ ਕਿਉਂ ਪੈ ਗਏ?
ਅਸੀਂ ਯਮੁਨਾ ਦਾ ਅੱਜ ਤੱਕ ਨਹੀਂ ਲਿਆ। ਜੇ ਇਹ ਸਤਲੁਜ ਦਾ ਲੈ ਸਕਦੇ ਆ ਤਾਂ ਅਸੀਂ ਵੀ ਤਾਂ ਯਮੁਨਾ ਦਾ ਮੰਗ ਸਕਦੇ ਹਾਂ। ਯਮੁਨਾ ਦਾ ਪਾਣੀ ਹਰਿਆਣਾ ਯੂਜ਼ ਕਰਦਾ। ਤੁਸੀਂ ਸ਼ਾਰਦਾ ਦੇ ਨਾਲ ਲਿੰਕ ਅਪ ਜਿਹੜਾ ਬਾਰ-ਬਾਰ ਕਹਿ ਰਹੇ ਆ ਤੁਸੀਂ ਕੇਂਦਰ ਸਰਕਾਰ ਤੋਂ, ਤੁਸੀਂ ਜੇ ਤੁਹਾਡਾ ਜ਼ੋਰ ਚੱਲਦਾ ਤੁਸੀਂ ਉੱਥੋਂ ਕਰੋ। ਤੁਸੀਂ ਪੰਜਾਬ ਦੇ ਹੀ ਅੱਖ ਕਿਉਂ ਰੱਖੀ ਹੋਈ ਹੈ? ਪੰਜਾਬ ਦੇ ਕਿਸਾਨਾਂ ਦਾ ਹੱਕ ਕਿਉਂ ਮਾਰਨਾ ਚਾਹੁੰਦੇ ਹੋ? ਸੋ ਇਸ ਕਰਕੇ we have drawn the line, ਅਸੀਂ ਹੁਣ ਇਸ ਤੋਂ ਬੱਜ ਨਹੀਂ ਕਰਾਂਗੇ।
ਤੇ ਹੁਣ ਐਟ the and ਕੀ ਲੱਗਦਾ ਕਿ ਮੁੱਦਾ ਕਿੱਥੇ ਜਾ ਕੇ ਰੁਕੇਗਾ?
ਦੇਖੋ, ਮੁੱਦਾ ਤਾਂ ਇਹ ਹੈ ਕਿ 8-10 ਦਿਨ ਦੀ ਗੱਲ ਹੈ। ਮੇਰੇ ਖਿਆਲ ਨਾਲ ਹੁਣ ਇਹਨਾਂ ਨੂੰ ਕੌੜਾ ਘੁੱਟ ਭਰਨਾ ਪੈਣਾ ਹੀ ਹੈ। ਹੁਣ ਇਹਨਾਂ ਨੂੰ ਵੀ ਪਤਾ ਹੈ। ਸੋ ਦੇਸ਼ ਕੋਲ ਹੋਰ ਬਹੁਤ ਚੁਣੌਤੀਆਂ ਹੈ। ਸੋ ਇਹ ਬਾਜੀ ਜਿਹੜੀ ਹੈ, ਇਹ ਤਾਂ ਹੁਣ ਭਾਜਪਾ ਹਾਰ ਚੁੱਕੀ ਹੈ। ਇਹ ਹਰਿਆਣਾ ਦੇ ਨਾਇਬ ਸਿੰਘ ਸੈਣੀ ਜੀ ਨੂੰ ਸਮਝਣਾ ਪੈਣਾ ਹੈ ਕਿ ਇਹ ਵਾਅਦਾ ਵਫਾ ਨਹੀਂ ਹੋਣਾ, ਇਸ ਕਰਕੇ ਇਹ ਤਾਂ 21 ਤੱਕ ਰੁਕਣਾ ਹੀ ਪੈਣਾ।
ਤੇ ਸਰ, ਜਿਵੇਂ ਤੁਸੀਂ ਕਿਹਾ ਕਿ ਮੁੱਦੇ ਤਾਂ ਹੋਰ ਵੀ ਨੇ, ਜਿੱਥੇ ਕਿ ਪੰਜਾਬ ਨੂੰ ਇਸ ਵੇਲੇ ਇਕੱਠਾ ਹੋਣਾ ਚਾਹੀਦਾ, ਕਿਉਂਕਿ ਮਾਹੌਲ ਇੰਨਾ ਜ਼ਿਆਦਾ ਵਿਗੜਿਆ ਹੋਇਆ, ਉੱਥੋਂ ਬਾਰਡਰ ਤੋਂ ਲੋਕ ਜਿਹੜੇ ਨੇ ਘਰ ਖਾਲੀ ਕਰਨ ਵਾਸਤੇ ਮਜਬੂਰ ਹੋ ਗਏ ਨੇ, ਰੈੱਡ ਜ਼ੋਨ ਅਲਰਟ ਹੋ ਗਿਆ, ਇੱਧਰ ਹੋ ਗਿਆ। ਤੇ ਇੱਥੇ ਜੇ ਅਸੀਂ ਦੂਸਰੇ ਮੁੱਦੇ ਦੀ ਗੱਲ ਕਰੀਏ, ਹੁਣ ਪੰਜਾਬ ਦੇ ਵਿੱਚ ਕੀ ਹੋਏਗਾ? ਕਿਉਂਕਿ ਜਿਵੇਂ ਕਿ ਹਾਈ ਅਲਰਟ ਤੇ ਆ ਗਿਆ, ਕਿ ਜੰਗ ਲੱਗੇਗੀ ਜਾਂ ਫਿਰ ਜੰਗ ਦੀ ਸਟਾਰਟਿੰਗ ਹੋ ਚੁੱਕੀ ਹੈ?
ਦੇਖੋ, ਇੱਕ ਮੈਂ ਬਹੁਤ ਅਸੀਂ ਆਪਣੀ ਸਰਕਾਰ ਨਾਲ ਖੜ੍ਹੇ ਹਾਂ, ਕੇਂਦਰ ਸਰਕਾਰ ਨਾਲ ਬਿਲਕੁਲ ਅਸੀਂ ਇਸ ਮੁੱਦੇ ਤੇ ਇਕਜੁੱਟ ਹੈ। ਬਲੈਂਕ ਚੈੱਕ ਦੇਤਾ ਅਸੀਂ ਕੇਂਦਰ ਸਰਕਾਰ ਨੂੰ, ਜੋ ਕਰਨਾ ਤੁਸੀਂ ਕਰੋ, ਅਸੀਂ ਤੁਹਾਡੇ ਹਰ ਐਕਸ਼ਨ ਦੀ ਸਪੋਰਟ ਕਰਾਂਗੇ। ਅਸੀਂ ਆਪਣੀ ਸੈਨਾ ਤੇ ਬੜਾ ਮਾਣ ਕਰਦੇ ਹਾਂ ਔਰ ਸਾਡਾ ਮਾਣ ਉਹ ਹੋਰ ਵਧਿਆ ਜਦੋਂ ਪਿਛਲੇ ਤੁਹਾਨੂੰ ਪਤਾ ਹੈ ਕਿ ਕਿਵੇਂ ਪਾਕਿਸਤਾਨ ਦੇ ਟੈਰਰਿਸਟ ਟਿਕਾਣਿਆਂ ਤੇ ਅਸੀਂ ਹਮਲਾ ਕੀਤਾ ਔਰ ਸਾਡੀ ਸੈਨਾ ਨੇ ਪ੍ਰਸੀਜਨ ਬੰਬਿੰਗ ਕਰਕੇ ਔਰ ਵੱਡਾ ਮਤਲਬ ਨੁਕਸਾਨ ਕੀਤਾ ਉਹਨਾਂ ਦਾ। ਹੁਣ ਉਹ ਸਾਡੇ ਮੁਲਕ 'ਚ ਅੱਤਵਾਦ ਫੈਲਾਉਣ, ਅਸੀਂ ਉਹਨਾਂ ਨੂੰ ਟਾਰਗੇਟ ਵੀ ਨਾ ਕਰੀਏ। ਇਹ ਤਾਂ ਇੰਟਰਨੈਸ਼ਨਲ ਕਮਿਊਨਿਟੀ, ਇਹ ਤਾਂ ਕੱਲ੍ਹ ਦੇਖੋ ਤੁਸੀਂ America, Israel, everybody has the right to retaliate. ਜਦੋਂ ਤੁਹਾਡੇ ਤੇ ਕੋਈ ਕਰਦਾ ਤਾਂ ਤੁਹਾਡੇ ਕੋਲ ਇੱਕ ਰਾਈਟ ਹੈ ਤੇ ਉਸ ਰਾਈਟ ਦੀ ਦੇਸ਼ ਨੇ ਵਰਤੋਂ ਕੀਤੀ ਹੈ। ਅਸੀਂ ਆਪਣੀ ਸੈਨਾ ਦੇ ਨਾਲ ਖੜ੍ਹੇ ਹੈ। ਸਾਨੂੰ ਇਹ ਵੀ ਹੈ ਕਿ ਜੇ ਪਾਕਿਸਤਾਨ ਹੁਣ ਵੀ ਸਮਝ ਜੇ ਤਾਂ ਹੁਣ ਵੀ ਗੱਲ ਹੋ ਸਕਦੀ ਹੈ। ਜੇ ਹੁਣ ਐਸਕੇਲੇਸ਼ਨ ਹੁੰਦੀ ਹੈ ਤਾਂ ਫਿਰ ਨਿਰਣਾਇਕ ਲੜਾਈ ਲਈ ਪੰਜਾਬ ਵੀ ਤਿਆਰ ਹੈ। ਹਾਲਾਂਕਿ ਸਾਨੂੰ ਪਤਾ ਹੈ ਪੰਜਾਬ ਸਭ ਤੋਂ ਵੱਧ ਇਹਦੇ ਵਾਸਤੇ ਪੰਜਾਬ ਦਾ ਯੋਗਦਾਨ ਪਊਗਾ, ਪੰਜਾਬ ਦਾ ਨੁਕਸਾਨ ਹੋਊਗਾ, ਪੰਜਾਬ ਕਿਤੇ ਨਾ ਕਿਤੇ ਸਭ ਤੋਂ ਵੱਧ ਕੀਮਤ ਭਰੂਗਾ, ਲੇਕਿਨ ਫਿਰ ਵੀ ਦੇਸ਼ ਦੀ ਜਿਹੜੀ ਪੱਗ ਨੂੰ ਉੱਚਾ ਰੱਖਣ ਲਈ ਪੰਜਾਬ ਉਹ ਕੀਮਤ ਭਰਨ ਲਈ ਵੀ ਤਿਆਰ ਹੈ।
ਜੀ, ਤੇ ਹੁਣ ਜੇ ਜੰਗ ਲੱਗ ਜਾਂਦੀ ਹੈ ਸਰ, ਜੇ ਅਸੀਂ ਕਹੀਏ ਕਿ ਅਸੀਂ ਹੁਣ ਇੱਕ ਸਟੈਪ ਹੋਰ ਅੱਗੇ ਵੱਧ ਗਏ, ਤਾਂ ਕਿੰਨੀ ਕੁ ਤਿਆਰੀ ਹੈ?
ਦੇਖੋ, ਤਿਆਰੀ ਤਾਂ ਮੈਂ ਸਮਝਦਾ ਕਿ ਪਾਕਿਸਤਾਨ ਦੇ ਏਅਰ ਡਿਫੈਂਸ ਦੀ ਪੋਲ ਤਾਂ ਕੱਲ੍ਹ ਹੀ ਖੁੱਲ੍ਹ ਗਈ, ਜਦੋਂ ਉਹਨਾਂ ਦੀ ਕੋਈ ਡਿਫੈਂਸ ਉੱਥੇ ਸਾਡੇ ਕੋਲੇ ਰਸ਼ੀਅਨ ਮੇਡ ਜਿਹੜਾ S-400 anti missile defence ਹੈ, ਉਹ ਬਾਖੂਬੀ ਸਾਡਾ ਕੰਮ ਆਇਆ। ਲੇਕਿਨ ਮੈਂ ਸਮਝਦਾ ਪਾਕਿਸਤਾਨ ਤੇ ਹਿੰਦੁਸਤਾਨ ਹੁਣ ਬਰਾਬਰ ਨਹੀਂ ਰਹੇ। ਇਹ ਕੋਈ ਟਾਈਮ ਹੁੰਦਾ ਸੀ ਜਦੋਂ ਇੱਕੋ ਸਾਹ 'ਚ ਆਪਾਂ ਕਹਿ ਸਕਦੇ ਸੀ ਕਿ ਪਾਕਿਸਤਾਨ ਔਰ ਇੰਡੀਆ, ਲੇਕਿਨ ਅੱਜ ਇੰਡੀਆ ਦੀ ਇਕੋਨਮੀ ਕਿੱਥੇ ਪਹੁੰਚੀ ਹੋਈ ਹੈ। We are going to be the third largest economy, 5 trillion economy. Pakistan ਦਾ ਤਾਂ ਬੁਰਾ ਹਾਲ ਹੋਇਆ ਪਿਆ, ਉਹਨਾਂ ਕੋਲ ਤਾਂ ਇੰਨੀ ਗਰੀਬੀ, ਭੁੱਖਮਰੀ, ਫੌਜ ਉਹਨਾਂ ਦੀ ਆਊਟ ਆਫ ਡਿਸਪਲਿਨ ਹੋ ਕੇ ਉਹਨਾਂ ਦੀ ਫੌਜ ਜਿਹੜੀ ਆ ਉਹਨਾਂ ਦੇ ਲੀਡਰ ਚੁਣਦੀ ਹੈ। ਸਾਡੀ ਫੌਜ ਇੰਨੀ ਡਿਸਪਲਿਨਡ ਹੈ, ਸਾਡੀ ਫੌਜ ਸਾਡੇ ਦੇਸ਼ ਦਾ ਮਾਣ ਹੈ। ਔਰ ਉਹਨਾਂ ਨੇ ਤਾਂ ਤੁਸੀਂ ਦੇਖੋ ਜਿਹੜੇ ਬੰਦੇ ਨੇ ਉਹਨਾਂ ਨੂੰ ਨਿਊਕਲੀਅਰ ਬੰਬ ਲਿਆ ਕੇ ਦਿੱਤਾ, ਮਤਲਬ ਉਹਨਾਂ ਨੇ ਉਹ ਦੋ ਬੰਦੇ ਸੀ, ਜ਼ੁਲਫਕਾਰ ਅਲੀ ਭੁੱਟੋ ਤੇ ਅਬਦੁਲ ਕਿਊਮ, ਉਹ ਦੋਹਾਂ ਨੂੰ ਉਹਨਾਂ ਨੇ ਇੱਕ ਨੂੰ ਤਾਂ ਫਾਂਸੀ ਦੇਤੀ, ਇੱਕ ਨੂੰ ਹਾਊਸ ਅਰੈਸਟ ਕਰ ਲਿਆ। ਇਹ ਤਾਂ ਕਿਸੇ ਦੇ ਸਕੀ ਨਹੀਂ। ਇਹਨਾਂ ਨੇ ਅੱਤਵਾਦ ਨੂੰ as a state policy use ਕੀਤਾ, ਇਹਨਾਂ ਨੇ ਆਤੰਕਵਾਦੀ ਪੈਦਾ ਕੀਤੇ ਔਰ ਉਹਨਾਂ ਨੂੰ ਵਰਤਿਆ। ਸੋ ਇਸ ਕਰਕੇ ਇਹ ਤਾਂ ਫੇਲਡ ਸਟੇਟ ਹੈ ਪਾਕਿਸਤਾਨ। ਔਰ ਮੈਂ ਮਹਿਸੂਸ ਕਰਦਾ ਕਿ ਇਹ ਜੇ ਨਿਰਣਾਇਕ ਲੜਾਈ ਕੋਈ ਜੰਗ ਹੁੰਦੀ ਹੈ ਤਾਂ ਪਾਕਿਸਤਾਨ ਲਈ ਬਹੁਤ ਘਾਤਕ ਹੋਊਗਾ ਔਰ it will be an existential crisis for Pakistan. ਸੋ ਮੇਰੇ ਖਿਆਲ ਨਾਲ ਮੈਨੂੰ ਵੈਸੇ ਲੱਗਦਾ ਹੈ ਕਿ ਸ਼ਾਇਦ ਪਾਕਿਸਤਾਨ ਸਮਝ ਗਿਆ ਹੋਊਗਾ, ਦੇਸ਼ ਦੇ ਨਾਲ ਵੱਡੀਆਂ ਤਾਕਤਾਂ ਵੀ ਖੜ੍ਹੀਆਂ, ਸਾਡੇ ਅਮਰੀਕਾ ਹੋ ਗਿਆ, ਰਸ਼ੀਆ ਹੋ ਗਿਆ, ਜਰਮਨੀ, ਫਰਾਂਸ, ਇਹ ਸਾਰੇ, ਗ੍ਰੇਟ ਬ੍ਰਿਟਨ, ਇਹ ਸਾਰੇ ਭਾਰਤ ਦੀ ਸਟੈਂਡ ਦੀ ਸ਼ਲਾਘਾ ਕਰਦੇ ਨੇ ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਸ਼ਾਇਦ ਗੱਲ ਉੱਥੋਂ ਤੱਕ ਨਾ ਪਹੁੰਚੇ, ਪਰ ਜੇ ਪਾਕਿਸਤਾਨ ਐਸਕਾਲੇਟ ਕਰੂਗਾ ਤਾਂ ਫਿਰ I think ਕਿ ਇਹੋ ਜਿਹਾ ਜਜ਼ਬਾ ਅੱਜ ਦੇਸ਼ ਦੇ ਮਨਾਂ ਦੇ ਵਿੱਚ ਹੈ ਲੋਕਾਂ ਦੇ ਕਿ ਆਰ ਪਾਰ ਦੀ ਇੱਕ ਵਾਰ ਗੱਲ ਹੋਈ ਜਾਵੇ।
ਹਾਂਜੀ, ਪਰ ਸਰ, ਇੱਦਾਂ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਲਹਿੰਦੇ ਪੰਜਾਬ ਦੀ ਗੱਲ ਕਰੀਏ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜੰਗ ਨਹੀਂ ਲੱਗਣੀ ਚਾਹੀਦੀ, ਕਿਉਂਕਿ ਪਤਾ ਹੀ ਹੈ ਕਿ ਨਤੀਜੇ ਕੀ ਹੋਣਗੇ, ਪਰ ਫਿਰ ਵੀ ਕੋਈ ਹਜੇ ਤੱਕ ਕਿਸੇ ਸਿੱਟੇ 'ਤੇ ਕਿਉਂ ਨਹੀਂ ਪਹੁੰਚ ਪਾ ਰਹੇ? ਇੱਕ ਹੋਰ ਚੀਜ਼ ਆ, ਦੂਜੀ ਗੱਲ ਇਹ ਹੈ ਕਿ ਲੋਕ, ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ ਕਿਉਂਕਿ ਲੋਕਾਂ ਨੂੰ ਸੀ ਅਸੀਂ ਉੱਥੇ ਕਰਤਾਰਪੁਰ ਸਾਹਿਬ ਜਾਣਾ ਹੈ, ਇੰਨੀ ਮੁਸ਼ਕਿਲ ਨਾਲ, ਇੰਨੀ ਪ੍ਰਾਰਥਨਾ ਕਰਨ ਤੋਂ ਬਾਅਦ ਜਾ ਕੇ ਐਂਡ 'ਚ ਜਾ ਕੇ ਜਦੋਂ ਰਾਹ ਖੁੱਲ੍ਹਦਾ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਉਹੀ ਬੰਦ ਹੋ ਗਿਆ।
ਦੇਖੋ, ਜੰਗ
ਮੇਨ ਆਹ ਵੀ ਜੋ ਹੈ ਲੋਕ ਪੁੱਛਦੇ ਹੋਏ ਨਜ਼ਰ ਆ ਰਹੇ ਨੇ, ਜੰਗ ਲੱਗਣੀ ਜ਼ਰੂਰੀ ਹੈ, ਹੋਣਾ ਜ਼ਰੂਰੀ ਹੈ, ਕੋਈ ਸਿੱਟਾ ਕੱਢੋ ਯਾਰ।
ਦੇਖੋ, ਇਹ ਤੁਸੀਂ ਬੜੀ ਡੂੰਘੀ ਗੱਲ ਕੀਤੀ ਹੈ ਕਿ ਪੰਜਾਬ ਦੇ ਲਈ ਮਤਲਬ ਬੜੀ ਖਤਰਨਾਕ ਗੱਲ ਹੈ ਇਹ ਕਿ ਇਸ ਸਟੇਜ 'ਤੇ ਪੰਜਾਬ ਦੀ, ਕਿਉਂ ਕਰਕੇ ਬਾਰਡਰ ਸਟੇਟ ਹੈ ਔਰ ਸਾਡਾ 550 ਕਿਲੋਮੀਟਰ ਦਾ ਤਾਂ ਪਾਕਿਸਤਾਨ ਦਾ ਸਾਡੇ ਨਾਲ ਬਾਰਡਰ ਲੱਗਦਾ ਪੰਜਾਬ ਨਾਲ। ਸੋ ਇਸ ਕਰਕੇ ਸਾਨੂੰ ਤਾਂ ਮਤਲਬ ਸਾਡੀ ਤਾਂ ਹਿੱਕ 'ਤੇ ਜੰਗ ਹੋਊਗੀ, ਸਾਡੇ ਤਾਂ ਸਾਡੇ ਆਪਦੇ ਨੌਜਵਾਨ ਲੜਨਗੇ, ਸਾਡੇ ਹੀ ਜਗ੍ਹਾ 'ਤੇ ਹੋਣੀ ਹੈ। ਸੋ ਇਸ ਕਰਕੇ ਪਰ ਲੇਕਿਨ ਜਿੱਥੇ ਸਵਾਲ ਆਉਂਦਾ ਕਿ ਦੇਸ਼ ਦਾ ਇੱਕ ਪਾਸੇ ਦੇਸ਼ ਦਾ ਸਵਾਭਿਮਾਨ ਹੈ, ਦੇਸ਼ ਦੀ ਇੱਜ਼ਤ ਦੀ ਗੱਲ ਹੈ, ਉੱਥੇ ਫਿਰ ਪੰਜਾਬੀਆਂ ਨੇ ਪਹਿਲਾਂ ਵੀ ਦਿਖਾਇਆ। 1965 ਦੀ ਜੰਗ ਜਦੋਂ ਹੋਈ ਸੀ ਤਾਂ ਅੰਮ੍ਰਿਤਸਰ ਨੂੰ ਐਵੈਕੂਏਟ ਕਰਨ ਦੇ ਆਰਡਰ ਆ ਗਏ ਸੀ। ਜਨਰਲ ਹਰਬਖਸ਼ ਹੁੰਦੇ ਸੀ ਜਿਹੜੇ ਉਸ 1965 ਦੀ ਜੰਗ ਦੇ ਜਿੱਤ ਦੇ ਨਿਰਮਾਤਾ ਹੈ। 1971 ਵਿੱਚ ਵੀ ਤੁਸੀਂ ਦੇਖੋ ਕਿ ਪਾਕਿਸਤਾਨ ਨੂੰ ਮੂੰਹ ਤੋੜਿਆ ਕਿਸੇ ਨੇ, ਤੁਸੀਂ ਹਿਸਟਰੀ ਕੱਢ ਲਿਓ ਕਿ ਪੰਜਾਬ ਦਾ ਕਿੱਡਾ ਵੱਡਾ ਯੋਗਦਾਨ ਰਿਹਾ। ਤੇ ਹੁਣ ਵੀ ਜਿਹੜਾ ਹੈਗਾ ਯੋਗਦਾਨ, ਉਹ ਦੇਸ਼ ਦੀ ਅਜ਼ਮਤ ਲਈ, ਦੇਸ਼ ਦੀ ਪੱਗ ਲਈ ਸਭ ਤੋਂ ਵੱਧ ਪੰਜਾਬੀ ਹੀ ਯੋਗਦਾਨ ਪਾਉਂਦੇ ਆ। ਤਾਂ ਹੀ ਤਾਂ ਦਿਲ ਦੁਖਦਾ ਜਦੋਂ ਇਹ ਫੰਡ ਰੋਕਦੇ ਆ, ਜਦੋਂ ਕੇਂਦਰ ਦੀ ਸਰਕਾਰ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ, ਤਾਂ ਉਦੋਂ ਪੰਜਾਬੀਆਂ ਨੂੰ ਫਿਰ ਠੱਗਿਆ ਠੱਗਿਆ ਮਹਿਸੂਸ ਹੁੰਦਾ। ਸੋ ਇਸ ਕਰਕੇ ਅਸੀਂ ਸਭ ਤੋਂ ਵੱਧ ਬਲੀਦਾਨ ਦੇਣ ਵਾਲੀ ਕੌਮ ਹੈ, ਸਭ ਤੋਂ ਵੱਧ ਹੁਣ ਵੀ ਯੋਗਦਾਨ ਅਸੀਂ ਪਾਵਾਂਗੇ, ਪੰਜਾਬ ਹੀ ਪਾਊਗਾ। ਲੇਕਿਨ ਕਿਤੇ ਨਾ ਕਿਤੇ ਅਜੇ ਵੀ ਕੇਂਦਰ ਸਰਕਾਰ ਨੂੰ ਸਿਆਣਾ ਹੋਣ ਦੀ ਲੋੜ ਹੈ। ਤਾਕਤਵਰ ਪੰਜਾਬ ਤਾਕਤਵਰ ਦੇਸ਼ ਲਈ ਜ਼ਰੂਰੀ ਹੈ। ਇਹ ਗੱਲ ਜੇ ਉਹਨਾਂ ਦੇ ਦਿਮਾਗ 'ਚ ਪੈ ਜੇ ਤਾਂ ਇਹ ਇਹਨਾਂ ਨੂੰ ਸਮਝ ਲੈਣੀ ਚਾਹੀਦੀ ਹੈ, ਜਿੰਨਾ ਚਿਰ ਪੰਜਾਬ ਨਹੀਂ ਤਾਕਤਵਰ ਹੋਊਗਾ, ਓਨਾ ਚਿਰ ਦੇਸ਼ ਵੀ ਤਾਕਤਵਰ ਨਹੀਂ ਹੋ ਸਕਦਾ।
ਜੀ, thank you so much sir, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
Thank you very much.